ਹੋਰ ਜਨਾਬ, ਸਭ ਖੈਰੀਅਤ?
ਹਾਂ, ਸਭ ਖੈਰੀਅਤ, ਸਭ ਖੈਰੀਅਤ।
ਬੜੇ ਚਿਰ ਬਾਅਦ ਆਏ ਹੋ, ਦਾੜ੍ਹੀ ਦੇਖੋ ਕਿੱਡੀ ਕਿੱਡੀ ਹੋ ਗਈ ਹੈ ਨਾ। ਹੋਰ ਦੱਸੋ, ਕੀ ਕਰੀਏ?
ਸ਼ੇਵ ਕਰ ਦੋ।
ਅੱਛਾ, ਬੈਠੋ, ਅੱਖ ਬੰਦ ਕਰੋ।
ਬਸ ਕਰ ਭਰਾਵਾ, ਤੈਂ ਇੱਥੇ ਝੋਨਾ ਬੀਜਣਾ, ਪਾਣੀ ਮਾਰੀ ਜਾਂਦਾ ਵਾਰ-ਵਾਰ।
ਉਹ ਨਹੀਂ ਜੀ, ਐਦਾਂ ਵਾ, ਦੇਖੋ, ਤੁਸੀਂ ਨਾ ਪਾਣੀ ਸਾਫ਼ ਕਰੋ, ਐ ਨਾ, ਜਿਹੜੇ ਆਪਣੇ ਵਾਲ ਨੇ ਨਾ, ਇਹ ਪੂਰੇ ਐਨ ਨਰਮ ਹੋ ਜਾਂਦੇ ਆ, ਫਿਰ ਵਧੀਆ ਸ਼ੇਵ ਹੁੰਦੀ ਆ, ਗਲੋ ਆ ਜਾਂਦਾ ਵਾ ਮੂੰਹ ਤੇ।
ਨਰਮ ਹੋ ਗਏ, ਮੂੰਹ ਤੇ ਗਲੋ ਬਹੁਤ ਆ, ਤੂੰ ਕਰ ਦੇ, ਸ਼ੇਵ ਕਰ ਦੇ।
ਨਹੀਂ, ਨਹੀਂ, ਇਹਨੂੰ ਹੱਥ ਨੂੰ ਰੱਖੋ। ਉਹ ਐ ਨਾ, ਆਹ ਦੇਖੋ, ਉਸ ਤਰ੍ਹਾਂ ਲੱਗ ਜਾਂਦਾ ਹੁੰਦਾ ਮਾੜਾ ਮੋਟਾ, ਠੀਕ ਹੈ ਨਾ? ਇੱਧਰ ਨੂੰ ਕਰੋ ਮਾੜਾ ਜਿਹਾ।
ਭਰਾਵਾ, ਮੈਂ ਤੇਰਾ ਕੋਈ ਮਾੜਾ ਕਰਤਾ ਯਾਰ? ਤੂੰ ਪਾਣੀ ਐ ਮਾਰੀ ਜਾਂਦਾ ਜਿਵੇਂ ਨਵ੍ਹਾਉਣਾ ਹੁੰਦਾ ਹੀ ਮੈਨੂੰ ਨਹਿਰ 'ਚ ਸਿੱਟਿਆ।
ਮਹਿੰਗਾਈ ਬਹੁਤ ਹੋ ਗਈ ਆ, ਹੈ ਨਾ ਜੀ?
ਉਹ ਮਹਿੰਗਾਈ ਭਰਾਵਾ ਮੈਂ ਕੀਤੀ ਆ, ਤੂੰ ਹਟਦਾ ਹੀ ਨਹੀਂ ਪਾਣੀ ਮਾਰਨ ਨੂੰ, ਪਾਣੀ ਮਾਰ ਮਾਰ ਕੇ। ਤੂੰ ਕੱਲੇ ਪਾਣੀ ਮਾਰ ਮਾਰ ਕੇ ਮੇਰੀ ਸ਼ੇਵ ਕਰਦੀ ਆ, ਮੈਂ ਮਹਿੰਗਾਈ ਕਰਤੀ, ਦੱਸ।
ਨਹੀਂ ਮਹਾਰਾਜ, ਮਹਿੰਗਾਈ ਤਾਂ ਸਰਕਾਰ ਨੇ ਕੀਤੀ ਆ। ਚਲੋ ਕੋਈ ਗੱਲ ਨਹੀਂ, ਬਸ ਆ ਕਰ ਲਿਆ। ਲਿਆ ਵੀ ਕਾਕੇ ਕਰੀਮ ਫੜਾ, ਆ ਗਈ। ਅੱਖਾਂ ਬੰਦ ਕਰੋ, ਲਿਓ ਕਰੀਮ ਲਾਈਏ। ਅੱਖਾਂ ਦੇ ਵਿੱਚ ਸਪਰੇਅ ਪੈ ਜਾਂਦਾ ਹੁੰਦਾ ਇੱਧਰਲੇ ਪਾਸੇ।
ਯਾਰ, ਮੈਂ ਨਹੀਂ ਸ਼ੇਵ ਕਰਾਉਣੀ ਹੈਗੀ, ਤਾਂ ਤੂੰ ਦੂਆ ਬੰਦਾ ਬੁਲਾ ਆਪਦਾ।
ਆ ਜਾ ਯਾਰ ਪਾਣੀ।
ਸ਼ੇਵ ਕਰਨੀ ਹੈ ਵੀਰੇ?
ਹਾਂ।
ਦਾੜ੍ਹੀ ਬੜੀ ਵਧਾਈ ਹੈ।
ਦਾੜ੍ਹੀ ਵਧ ਗਈ ਬਸ। ਓ ਭਰਾਵਾ, ਪਾਣੀ ਤਾਂ ਉਹਨੇ ਮਾਰ ਮਾਰ ਕੇ ਮੈਂ ਉਹਨੂੰ ਮਾਰਤਾ, ਹੁਣ ਤੂੰ ਵੀ ਪਾਣੀ ਮਾਰੀ ਜਾਂਦਾ, ਸ਼ੇਵ ਕਰ ਦੇ ਯਾਰ।
ਵੀਰੇ, ਪਾਣੀ ਨਾਲ ਮਾੜੀ ਮੋਟੀ ਨਰਮ ਹੋ ਜਾਂਦੀ ਹੈ ਦਾੜ੍ਹੀ।
ਹੋ ਗਈ।
ਹੋਰ ਨਹੀਂ ਵੀਰੇ।
ਉਹਨੇ ਬਹੁਤ ਨਰਮ ਕਰਤੀ, ਤੂੰ ਸ਼ੇਵ ਕਰ ਦੇ।
ਸ਼ੇਵ ਕਰੂੰਗਾ ਵੀਰੇ, ਮਾੜੀ ਮੋਟੀ ਨਰਮ ਜਿਹੀ ਹੋ ਜਾਣ ਦੇ ਬਸ।
ਹੋ ਗਈ, ਹੋ ਗਈ, ਹੋ ਗਈ।
ਮੈਂ ਨਰਮ ਕਰਕੇ ਮੈਂ ਜਦੀ।
ਓ ਯਾਰ, ਕਰੀਮ।
ਆਹ ਦੇ ਕਰੀਮ, ਆਹ ਲੈ ਕਰੀਮ ਚੱਕ ਲਈ ਵੀਰੇ। ਬੰਦ ਕਰ ਵੀਰੇ ਮਾੜੀ ਜਿਹੀ ਬਸ।
ਓ ਭਰਾਵਾ, ਮੈਂ ਨਹੀਂ ਤੁਹਾਡਾ ਸ਼ੇਵ ਕਰਾਉਣੀ ਯਾਰ। ਕੱਪੜਾ।